ਹਰ ਥਾਂ ਜਿੱਥੇ ਜਾਓ, ਸਿਰਫ ਸਾਨੂੰ ਮੋਬਾਈਲ ਹੈ ਜਿਹੜਾ ਸਾਡੇ ਨਾਲ ਹੋਣਾ ਚਾਹੀਦਾ। ਅੱਜ ਦੇ ਟਾਈਮ ਦੇ ਵਿੱਚ ਨਾ ਪੇਰੈਂਟਸ ਆਪਣੇ ਬੱਚਿਆਂ ਨੂੰ ਨਾ ਬੁੱਕਸ ਤੋਂ ਤੇ ਜਿਹੜਾ ਅੱਜ ਦਾ ਕਲਚਰ ਹੈ ਉਸ ਤੋਂ ਦੂਰ ਰੱਖਦੇ ਨੇ ਤੇ ਉਹਨਾਂ ਨੂੰ ਨਾ ਮੋਬਾਈਲ ਫੜਾ ਦਿੰਦੇ ਆ।
ਤੇ ਜੇ socialmedia ਹੀ ਬੰਦ ਹੋ ਗਿਆ ਤਾਂ ਜਿਹੜੇ ਲੋਕ Famous ਹੋਣ ਦੇ ਲਈ ਕੀ ਕੁਝ ਕਰਦੇ ਆ, ਤਾਂ ਉਹਨਾਂ ਦਾ ਕੀ ਬਣੇਗਾ?
ਲਾਈਕ ਵਿਰਾਟ ਕੋਹਲੀ, ਜਿਵੇਂ ਉਹਨਾਂ ਦੀ ਹੈ ਨਾ ਬੇਟੀ ਨੂੰ ਥ੍ਰੈਟ ਕਾਲਸ ਵਗੈਰਾ ਆਏ ਸੀਗੇ, ਤਾਂ ਪੇਰੈਂਟਸ ਜਿੰਨਾ ਹੋ ਸਕੇ ਆਪਣੇ ਬੱਚਿਆਂ ਨੂੰ ਨਾ ਇਸ ਚੀਜ਼ ਤੋਂ ਦੂਰ ਰੱਖਣਗੇ, ਉਨਾ ਵਧੀਆ, ਕਿਉਂਕਿ
ਸਵੇਰੇ ਉੱਠਦੇ ਸਾਰ ਹੀ ਤੁਸੀਂ ਸਭ ਤੋਂ ਪਹਿਲਾਂ ਕੀ ਯੂਜ਼ ਕਰਦੇ ਹੋ? ਫੋਨ ਯੂਜ਼ ਕਰਦੇ ਹੋ। ਤੇ ਰਾਤ ਨੂੰ ਵੀ ਤੁਸੀਂ ਸੌਣ ਲੱਗੇ ਹੋਏ ਫੋਨ ਹੀ ਯੂਜ਼ ਕਰਦੇ ਹੋ। ਤਾਂ ਫੋਨ ਦੇ ਵਿੱਚ ਤੁਸੀਂ ਸਭ ਤੋਂ ਜ਼ਿਆਦਾ ਕੀ ਚਲਾਉਂਦੇ ਹੋ? socialmedia. ਤਾਂ socialmedia ਨੇ ਦੁਨੀਆ ਇੰਨੀ ਜ਼ਿਆਦਾ ਪਾਗਲ ਕੀਤੀ ਹੋਈ ਹੈ, ਲੋਕ ਹਰ ਜਗ੍ਹਾ ਜਾਂਦੇ ਹੋਏ ਫੋਨ ਹੀ ਯੂਜ਼ ਕਰਦੇ ਰਹਿੰਦੇ ਆ ਤੇ ਫੋਨ ਦੇ ਵਿੱਚ ਉਹ socialmedia use ਕਰਦੇ ਰਹਿੰਦੇ ਆ। ਤਾਂ ਅੱਜ ਅਸੀਂ ਇਸੇ ਮੁੱਦੇ ਤੇ ਗੱਲਬਾਤ ਕਰਨ ਲੱਗੇ ਹਾਂ, ਤਾਂ ਸਾਡੇ ਨਾਲ ਸਟੂਡੀਓ ਦੇ ਵਿੱਚ ਮੇਰੇ ਸਹਿਯੋਗੀ ਪੂਨਮ ਰਤੂੜੀ ਮੌਜੂਦ ਨੇ, ਤਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤਾਂ ਜਿਵੇਂ ਤੁਹਾਨੂੰ ਪਤਾ ਹੈ ਕਿ ਅੱਜ ਕੱਲ੍ਹ ਲੋਕ socialmedia ਤੇ ਕਿੰਨੇ ਜ਼ਿਆਦਾ ਪਾਗਲ ਹੋਏ ਪਏ ਆ, ਕਿੰਨਾ ਜ਼ਿਆਦਾ ਕਰੇਜ਼ ਹੈ socialmedia ਦਾ।
ਬਿਲਕੁਲ, ਬਹੁਤ ਜ਼ਿਆਦਾ ਕਰੇਜ਼ ਹੈ। ਮਤਲਬ ਹਰ ਥਾਂ ਜਿੱਥੇ ਜਾਓ, ਸਿਰਫ ਸਾਨੂੰ ਮੋਬਾਈਲ ਹੈ ਜਿਹੜਾ ਸਾਡੇ ਨਾਲ ਹੋਣਾ ਚਾਹੀਦਾ। ਮਤਲਬ ਇੱਕ ਦੋਸਤ ਦੀ ਤਰ੍ਹਾਂ ਬਣਾ ਰੱਖਿਆ ਮੋਬਾਈਲ ਨੂੰ ਵੀ ਹਾਂ ਵੀ ਸਾਨੂੰ ਮੋਬਾਈਲ ਚਾਹੀਦਾ, ਹੋਰ ਤਾਂ ਕੁਛ ਨਹੀਂ ਚਾਹੀਦਾ, ਕਿਉਂਕਿ ਮੋਬਾਈਲ ਤੇ socialmedia ਜਿਹੜਾ ਇੰਨੀ ਜ਼ਿਆਦਾ ਕਰੇਜ਼ ਕੀਤੀ ਹੋਈ ਨਾ ਦੁਨੀਆ, ਬੱਚਾ ਹੋਵੇ ਚਾਹੇ ਬੁੱਢਾ ਹੋਵੇ ਚਾਹੇ ਜਵਾਨ ਹੋਵੇ, ਹਰ ਕੋਈ ਇਸ socialmedia ਦਾ ਕਰੇਜ਼ ਆ, ਉਹਦੇ ਉੱਤੇ ਵੀਡੀਓਜ਼ ਬਣਾਉਣੀ ਤੇ ਰੀਲਸ ਨੂੰ ਸਕਰੋਲ ਕਰਨਾ ਹੈ, ਜਿੱਥੇ ਸਾਨੂੰ ਵਧੀਆ ਚੀਜ਼ਾਂ ਵੀ ਵੇਖਣ ਨੂੰ ਮਿਲਦੀਆਂ ਹਾਲਾਂਕਿ, ਪਰ ਉੱਥੇ ਹੀ ਬਹੁਤ ਗਲਤ ਵੀ ਵੇਖਣ ਨੂੰ ਮਿਲਦਾ, ਜੋ ਕਿ ਸਾਡੀ ਸੁਸਾਇਟੀ ਨੂੰ ਗਲਤ ਇਫੈਕਟ ਵੀ ਪਾਉਂਦਾ।
ਤੇ ਜਿਵੇਂ ਵੱਡੇ ਤਾਂ ਵੱਡੇ socialmedia use ਕਰਦੇ ਹੈ, ਤਾਂ ਛੋਟੇ-ਛੋਟੇ ਬੱਚੇ ਵੀ ਅੱਜ ਕੱਲ੍ਹ ਬਹੁਤ ਰੀਲਸ ਬਣਾ ਰਹੇ ਹੈ, ਤਾਂ ਮਤਲਬ ਉਹਨਾਂ ਦੇ ਪੇਰੈਂਟਸ ਵੀ ਉਹਨਾਂ ਦਾ ਸਾਥ ਵੀ ਦੇ ਰਹੇ ਆ, ਤਾਂ ਪੇਰੈਂਟਸ ਨੂੰ ਕੀ ਕਰਨਾ ਚਾਹੀਦਾ?
ਪੇਰੈਂਟਸ ਨੂੰ ਆਪਣੇ ਨਾ ਮਤਲਬ ਬੱਚਿਆਂ ਨੂੰ ਇਹਨਾਂ ਚੀਜ਼ਾਂ ਤੋਂ ਦੂਰ ਰੱਖਣਾ ਚਾਹੀਦਾ ਵੈਸੇ ਫਿਲਹਾਲ ਲਈ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਨਾ ਪੇਰੈਂਟਸ ਆਪਣੇ ਬੱਚਿਆਂ ਨੂੰ ਨਾ ਬੁੱਕਸ ਤੋਂ ਤੇ ਜਿਹੜਾ ਅੱਜ ਦਾ ਕਲਚਰ ਹੈ ਉਸ ਤੋਂ ਦੂਰ ਰੱਖਦੇ ਨੇ ਤੇ ਉਹਨਾਂ ਨੂੰ ਨਾ ਮੋਬਾਈਲ ਫੜਾ ਦਿੰਦੇ ਆ। ਹਾਲਾਂਕਿ ਜਿੱਦਾਂ ਹੈ ਨਾ ਵੀ ਬੱਚਾ ਰੋਣ ਲੱਗ ਪਵੇ, ਉਸ ਟਾਈਮ ਵੀ ਉਸਨੂੰ ਮੋਬਾਈਲ ਫੜਾ ਦਿੰਦੇ ਨੇ ਵੀ ਤੁਸੀਂ ਗੇਮ ਖਿਡਾ ਸਕਦੇ ਹੋ। ਛੋਟਾ ਬੱਚਾ ਤਾਂ ਛੋਟੇ ਹੁੰਦੇ ਬੱਚੇ ਨੂੰ ਮੋਬਾਈਲ ਕਿਵੇਂ ਫੜਾ ਸਕਦੇ ਹੋ? ਕਿੰਨਾ ਇਫੈਕਟ ਪਾਉਂਦਾ ਹੋਵੇਗਾ। ਤੇ ਉੱਤੋਂ ਦੀ ਉਹਨਾਂ ਤੋਂ ਰੀਲਸ ਵਗੈਰਾ ਵੀ ਬਣਵਾਈ ਜਾਂਦੀਆਂ, ਕਿਉਂਕਿ ਉਹ ਚਾਹੁੰਦੇ ਨੇ ਕਿ ਅਸੀਂ ਉੱਦਾਂ ਦਾ Famous ਨਹੀਂ ਹੋ ਸਕਦੇ, ਕੁਛ ਕਰ ਨਹੀਂ ਸਕਦੇ, ਚਲੋ ਬੱਚਿਆਂ ਦੇ ਥਰੂ ਹੀ ਅਸੀਂ Famous ਕਿਉਂ ਨਾ ਹੋ ਜਾਈਏ। ਤਾਂ ਫਿਰ ਉਹਨਾਂ ਨੂੰ ਇੱਦਾਂ ਦੀਆਂ ਵੀਡੀਓਜ਼ ਬਣਾਉਣਾ ਸ਼ੁਰੂ ਕਰਦੇ, ਲਾਈਕ ਜਿੱਦਾਂ ਡਾਂਸ ਕਰਵਾ ਲਿਆ ਜਾਂ ਫਿਰ ਹੋਰ ਕੋਈ ਐਕਟਿੰਗ ਹੋ ਗਈ। ਬਹੁਤ ਲੋਕਾਂ ਨੂੰ ਪਸੰਦ ਵੀ ਆਉਂਦੀ ਹੈ, ਬਟ ਉੱਥੇ ਹੀ ਕਈ ਲੋਕ ਇੱਦਾਂ ਦੇ ਵੀ ਕਮੈਂਟ ਕਰਦੇ ਨੇ ਫਿਰ, ਜੋ ਕਿ ਪੇਰੈਂਟਸ ਨੂੰ ਬਿਲਕੁਲ ਵੀ ਪਸੰਦ ਨਹੀਂ ਆਉਂਦਾ ਫਿਰ।
ਤੇ ਜੇ socialmedia ਹੀ ਬੰਦ ਹੋ ਗਿਆ ਤਾਂ ਜਿਹੜੇ ਲੋਕ Famous ਹੋਣ ਦੇ ਲਈ ਕੀ ਕੁਝ ਕਰਦੇ ਆ, ਤਾਂ ਉਹਨਾਂ ਦਾ ਕੀ ਬਣੇਗਾ?
ਬਣਨਾ ਤਾਂ ਕੀ ਹੈ, ਪਹਿਲੀ ਗੱਲ ਤਾਂ socialmedia ਜਿਹੜੀ ਆ ਉਹ ਕਦੇ ਵੀ ਬੰਦ ਨਹੀਂ ਹੋ ਸਕਦੀ। ਹੁਣ ਤੁਸੀਂ ਖੁਦ ਦੇਖੋ ਵੀ ਕੀ ਕਹਿੰਦੇ ਆ, ਰਿਚਾਰਜ ਕਿੰਨਾ ਮਹਿੰਗਾ ਕਰਤਾ, ਬਟ ਲੋਕਾਂ ਨੇ ਕੀਤਾ ਕੁਛ ਨਹੀਂ। ਉਹਨਾਂ ਨੇ ਫਿਰ ਵੀ ਗਾਲਾਂ, ਜਿੰਨੀਆਂ ਮਰਜ਼ੀ ਗਾਲਾਂ ਕੱਢੀਆਂ ਉਹਨਾਂ ਨੇ, ਬਟ ਫਿਰ ਵੀ ਉਹਨਾਂ ਨੇ ਕਿਤੇ ਨਾ ਕਿਤੇ ਰਿਚਾਰਜ ਕਰਵਾਇਆ ਕਿਉਂਕਿ ਉਹਨਾਂ ਨੂੰ socialmedia ਚਾਹੀਦੀ ਹੈ। ਤਾਂ socialmedia ਵਿੱਚ ਉਹਨਾਂ ਨੇ ਕੀ ਬਣਾਉਣਾ? ਕੰਟੈਂਟ। ਉਹਨਾਂ ਨੇ ਬਣਾਉਣੀ ਰੀਲਸ, ਵੀਡੀਓਜ਼, ਹੋਰ ਵੀ ਬਹੁਤ ਕੁਝ। ਹਾਲਾਂਕਿ ਲੋਕੀ ਚੰਗਾ ਵੀ ਕਰਦੇ ਨੇ, ਮੋਟੀਵੇਟ ਕਰਦੇ ਨੇ, ਅੱਛੀ ਅੱਛੀ ਇਨਫੋਰਮੇਸ਼ਨ ਦਿੰਦੇ ਲੋਕਾਂ ਨੂੰ, ਹੈ ਨਾ? ਬਟ ਉੱਥੇ ਹੀ ਕੁਝ ਵੀਡੀਓਜ਼ ਇੱਦਾਂ ਦੀਆਂ ਨੇ ਜੋ ਅੱਜ ਦੇ ਟਾਈਮ ਦੇ ਵਿੱਚ ਬਹੁਤ ਗਲਤ ਹੈ।
ਤਾਂ ਸੰਸਦ ਦੇ ਵਿੱਚ ਨਾ ਇੱਕ ਐਮਪੀ ਦੇ ਵੱਲੋਂ ਨਾ ਮੁੱਦਾ ਚੁੱਕਿਆ ਗਿਆ ਸੀਗਾ ਕਿ Instagram ਬੰਦ ਹੋਣਾ ਚਾਹੀਦਾ ਹੈ, ਤਾਂ ਕੀ ਕਹਿਣਾ ਚਾਹੋਗੇ ਇਹਦੇ ਤੇ ਤੁਸੀਂ?
ਸਹੀ ਵੀ ਹੈ, ਬੰਦ ਹੋ ਗਿਆ ਤਾਂ ਕਿਤੇ ਨਾ ਕਿਤੇ ਹਰ ਇੱਕ ਜਨਰੇਸ਼ਨ ਦੇ ਵਾਸਤੇ ਵਧੀਆ ਹੀ ਹੈ, ਕਿਉਂਕਿ ਉਹਨਾਂ ਨੇ ਗੱਲ ਵੀ ਵਧੀਆ ਚੱਕੀ ਆ, ਕਿਉਂਕਿ ਇਫੈਕਟ ਬਹੁਤ ਗਲਤ ਪਾ ਰਿਹਾ ਲੋਕਾਂ ਦੇ ਵਿੱਚ, ਹੈ ਨਾ, ਖਾਸ ਤੌਰ 'ਤੇ ਬੱਚਿਆਂ 'ਤੇ।
ਤਾਂ ਉਹਨਾਂ ਦਾ ਮਤਲਬ ਉਹਨਾਂ ਨੇ ਕਿਹਾ ਸੀਗਾ ਕਿ ਕੁੜੀਆਂ ਮਤਲਬ ਛੋਟੇ-ਛੋਟੇ ਕੱਪੜੇ ਪਾ ਕੇ ਵੀਡੀਓਜ਼ ਬਣਾਉਂਦੀਆਂ ਹੈ ਤਾਂ ਸਾਡੀਆਂ ਅੱਖਾਂ ਸ਼ਰਮ ਦੇ ਨਾਲ ਨੀਚੇ ਹੋ ਜਾਂਦੀਆਂ ਹੈ।
ਹਾਂ, ਦੇਖੋ, ਉਹ ਤਾਂ ਹੁੰਦਾ ਹੀ ਹੈ ਕਿਉਂਕਿ ਕੋਈ ਵੀ ਦੇਖੇ, ਠੀਕ ਹੈ, ਪਰ ਤੁਸੀਂ ਫਿਰ ਵੇਖਦੇ ਹੀ ਕਿਉਂ ਹੋ ਵੀਡੀਓਜ਼? ਨਾ ਵੇਖੋ, ਹੈ ਨਾ? ਕਿਉਂਕਿ ਆਪਸ਼ਨ ਆਉਂਦਾ ਵੈਸੇ ਦੇ ਵਿੱਚ ਨਾਟ ਇੰਟਰਸਟਿਡ ਤੇ ਇੱਕ ਆਉਂਦਾ ਇੱਕ ਬਲੌਕ ਦਾ, ਤੁਸੀਂ ਬਲੌਕ ਕਰਕੇ ਸਿੱਧਾ ਅੱਗੇ ਵਧੋ। ਜੋ ਮਰਜ਼ੀ ਹੋਵੇ, ਤੁਸੀਂ ਜੋ ਮਰਜ਼ੀ ਕਰ ਲਓ, ਜੋ ਮਰਜ਼ੀ ਹੈ, ਉਹਨਾਂ ਨੇ ਵੀਡੀਓਜ਼ ਬਣਾਉਣੀ ਹੀ ਬਣਾਉਣੀ ਹੈ। ਇਹਦੇ ਉੱਪਰ ਇੱਕ I think ਤੁਸੀਂ ਸੁਣਿਆ ਹੈਗਾ, Song ਵੀ ਆਇਆ ਸੀਗਾ, ਸਿਮਰਨ ਕੌਰ ਢਿੱਲੋਂ ਨੇ I think ਬਣਾਇਆ ਸੀਗਾ। ਉਹ ਤੋਂ ਬਾਅਦ ਕਿੰਨਾ Controversy 'ਚ ਰਹੀ ਆ ਉਹ, ਪਰ ਕੁਛ ਹੋਇਆ, ਬੰਦ ਹੋਈ, ਕੁੜੀਆਂ ਰੁਕੀਆਂ ਨਹੀਂ ਰੁਕੀਆਂ। ਹਰ ਇੱਕ ਦੀ ਆਪਣੀ ਲਾਈਫ ਹੈ, ਹਰ ਇੱਕ ਨੂੰ ਆਪਣਾ ਮਤਲਬ ਹੁੰਦਾ ਕਿ ਅਸੀਂ ਇੱਦਾਂ ਹੀ ਜੀਣਾ। ਤਾਂ ਉਹ ਹੈ ਲਾਈਕ ਐਗਜ਼ਾਮਪਲ ਇਹ ਉਰਫੀ ਜਾਵੇਦ। ਉਰਫੀ ਜਾਵੇਦ ਕਹਿੰਦੇ ਵੀ ਮੈਂ ਤਾਂ ਇਹੀ ਕੱਪੜੇ ਪਾਣੇ ਆ, ਮੈਨੂੰ ਜੋ ਮਰਜ਼ੀ ਹੈ, ਜਿੱਦਾਂ ਮਰਜ਼ੀ ਕਮੈਂਟ ਕਰੋ।
ਤਾਂ ਮਤਲਬ ਕਈ ਐਵੇਂ ਦੇ ਹੈ ਕਿ ਕੁੜੀਆਂ ਜਿਹੜੀਆਂ Famous ਹੁੰਦੀਆਂ ਹੈ socialmedia ਤੇ, ਤੇ ਉਸ ਤੋਂ ਬਾਅਦ ਉਹਨਾਂ ਦੀ ਕੋਈ ਵੀਡੀਓ ਐਵੇਂ ਦੀ viral ਹੋ ਜਾਂਦੀ ਹੈ ਜਿਹੜੀ ਨਾ ਦੇਖਣ ਯੋਗ ਹੋਵੇ, ਤਾਂ ਕਿਆ socialmedia ਤੇ Famous ਹੋਣਾ ਹੀ ਗੁਨਾਹ ਹੈ?
ਗੁਨਾਹ ਤਾਂ ਨਹੀਂ ਹੈ, ਪਰ ਗਲਤ ਤਰੀਕੇ ਨਾਲ Famous ਪਾਣਾ ਉਹ ਗੁਨਾਹ ਹੈ। ਹੁਣ ਤੁਸੀਂ ਅਗਰ ਤੁਸੀਂ ਸੋਚਦੇ ਹੋ ਕਿ Famous ਹੋਣ ਦੇ ਲਈ ਸਿਰਫ ਛੋਟੇ ਕੱਪੜੇ ਹੀ ਪਾ ਕੇ ਤੁਸੀਂ viral ਹੋ ਸਕਦੇ, Famous ਹੋ, ਤਾਂ ਇਹ ਬਿਲਕੁਲ ਗਲਤ ਹੈ, ਕਿਉਂਕਿ ਉੱਥੇ ਕੁਝ ਕੁੜੀਆਂ ਇੱਦਾਂ ਦੀ ਵੀ ਨੇ ਜਿਹੜੀਆਂ ਬਹੁਤ ਅੱਛੇ ਤਰੀਕੇ ਨਾਲ ਮਤਲਬ ਕੱਪੜੇ ਵੀ ਪੂਰੇ ਪਾਉਂਦੀਆਂ ਨਾ, ਸੂਟ ਵਗੈਰਾ ਲਾਈਕ ਵੀ, ਉਹ ਵੀ ਤਾਂ Famous ਹੁੰਦੀਆਂ ਹੀ ਨੇ।
ਤੇ ਜਿਹੜੇ ਛੋਟੇ ਕੱਪੜੇ ਪਾ ਕੇ ਕੁੜੀਆਂ ਵੀਡੀਓਜ਼ ਬਣਾਉਂਦੀਆਂ ਹੈ ਤਾਂ ਲੋਕ ਉਹਨਾਂ ਦੇ ਵੀਡੀਓਜ਼ ਦੇ ਨੀਚੇ ਕਮੈਂਟ ਕਰਦੇ ਆ ਕਿ ਹਾਂ ਤੁਸੀਂ ਕਿਵੇਂ ਦੇ ਕੱਪੜੇ ਪਾਏ ਹੋਏ ਹੈ, ਇਹ ਉਹ ਕੁਝ ਬਹੁਤ ਗਲਤ ਬੋਲਦੇ ਆ ਉਹਨਾਂ ਨੂੰ, ਤੇ ਲੋਕ ਉਹੀ ਵਾਲੀ ਵੀਡੀਓ ਆਪਣੇ ਦੋਸਤਾਂ ਨੂੰ ਸ਼ੇਅਰ ਕਰਦੇ ਆ, ਉਹਨਾਂ ਤੇ ਲਾਈਕ ਵੀ ਕਰਦੇ ਆ, ਕਮੈਂਟ ਵੀ ਕਰਦੇ ਆ, ਤੇ ਅਗਰ ਕੋਈ ਧਾਰਮਿਕ ਵੀਡੀਓ ਹੋਵੇ ਉਹ ਕੋਈ ਨਹੀਂ ਸ਼ੇਅਰ ਕਰਦਾ,
ਉਹੀ ਤਾਂ ਗੱਲ ਹੈ, ਅੱਜ ਕੱਲ੍ਹ ਲੋਕੀ ਚਾਹੁੰਦੇ ਹੀ ਨੇ ਕਿ ਸਾਨੂੰ ਆਹ ਚੀਜ਼ ਦੇਖਣਾ ਹੀ ਉਹੀ ਪਸੰਦ ਕਰਦੇ ਨੇ ਲੋਕ।
ਤੇ ਲੋਕ ਫਿਰ ਕਮੈਂਟ ਵੀ ਕਰਦੇ ਆ।
ਉਹੀ ਗੱਲ ਹੈ ਨਾ ਕਿ ਕਮੈਂਟ ਵੀ, ਅੱਛਾ ਫਿਰ ਕਮੈਂਟ ਵੀ ਨਾ ਕਰੋ ਤੁਸੀਂ, ਜੇ ਤੁਹਾਨੂੰ ਦੇਖਣੀ ਨਹੀਂ ਹੈ, ਤੁਸੀਂ ਸਕਰੋਲ ਕਰ ਦਿਓ, ਨਾ ਵੇਖੋ ਉਸ ਚੀਜ਼ ਨੂੰ। ਉਹੀ ਗੱਲ ਹੈ ਨਾ ਕਿ ਇੱਕ ਤੁਸੀਂ ਇੰਟਰਵਿਊ ਦੇਖਿਆ ਹੈਗਾ ਸ਼ਹਿਨਾਜ਼ ਗਿੱਲ ਦਾ, ਸ਼ਹਿਨਾਜ਼ ਗਿੱਲ ਨੇ ਵੀ ਕਿਹਾ ਸੀ, ਕਹਿੰਦੇ ਜਦੋਂ ਮੈਂ ਮੋਟੀ ਸੀਗੀ, ਕਹਿੰਦੇ ਲੋਕੀ ਉਸ ਟਾਈਮ ਹੀ ਮੈਨੂੰ ਬੋਲਦੇ ਸੀ, ਹੁਣ ਜਦ ਮੈਂ ਪਤਲੀ ਆ ਤੇ ਇੱਦਾਂ ਦੇ ਕੱਪੜੇ ਪਾ ਰਹੀ ਆ, ਤਾਂ ਉਸ ਟਾਈਮ ਵੀ ਲੋਕ ਮੈਨੂੰ ਐਵੇਂ ਹੀ ਮਤਲਬ ਬੋਲ ਰਹੇ ਨੇ, ਮਤਲਬ ਕਿ ਹੈ ਨਾ ਵੀ ਬਲੇਮ ਕਰਦੇ ਨੇ ਵੀ ਤੂੰ ਇਹ ਕੀ ਪਾਇਆ, ਯੇ ਵੋ। ਕਹਿੰਦੇ ਵੀ ਇਸ ਸੁਸਾਇਟੀ ਦੇ ਵਿੱਚ ਰਹਿਣਾ, ਇਸ ਲਾਈਨ ਦੇ ਵਿੱਚ ਰਹਿਣਾ, ਕਹਿੰਦੇ ਸਾਨੂੰ ਇਹ ਇੱਦਾਂ ਦੇ ਕੱਪੜੇ ਪਾਣੇ ਹੀ ਪੈਣੇ ਆ। ਕਹਿੰਦੇ ਮੈਨੂੰ ਵੀ ਸ਼ੌਂਕ ਨਹੀਂ ਹੈ, ਬਟ ਕਹਿੰਦੇ ਲੋਕੀ ਸੁਸਾਇਟੀ ਇੱਦਾਂ ਦੀ ਚਾਹੁੰਦੀ ਹੈ। ਤਾਂ ਉਹੀ ਲੋਕ ਨੇ ਇਹ ਜਿਹੜੇ ਖੁਦ ਹੀ ਮਤਲਬ ਪਹਿਲਾਂ viral ਕਰਦੇ ਨੇ, ਲੋਕਾਂ ਨੂੰ ਸ਼ੇਅਰ ਕਰਦੇ ਨੇ, ਫਿਰ ਕਮੈਂਟ ਕਰਦੇ ਨੇ। ਉਹੀ ਚੀਜ਼ ਹੈ ਵੀ ਮੈਂਟੈਲਿਟੀ ਇੱਦਾਂ ਦੀ ਬਣ ਚੁੱਕੀ ਹੈ ਲੋਕਾਂ ਦੀ ਵੀ ਅਸਾਂ ਚਾਹੁੰਦੇ ਹੀ ਹੋਏ ਨੇ ਕਿ ਸਾਨੂੰ ਇਹੀ ਚੀਜ਼ ਮਿਲੇ ਤਾਂ ਮਿਲੇ ਬਸ।
ਤੇ ਅੱਜ ਕੱਲ੍ਹ ਮਤਲਬ socialmedia ਤੇ ਆ ਵੀ ਬਹੁਤ ਚੱਲਿਆ ਹੋਇਆ, ਬਹੁਤ ਕੰਟਰੋਵਰਸੀਆਂ ਚੱਲ ਰਹੀਆਂ socialmedia ਤੇ, ਹਰ ਇੱਕ ਦੀ ਕਿਸੇ ਨਾ ਕਿਸੇ ਨਾਲ ਹੋ ਰਹੀ ਹੈ controversy.
ਬਿਲਕੁਲ, Controversy ਦਾ ਮਤਲਬ ਲਾਈਕ ਇੱਦਾਂ ਆ ਵੀ ਸਹੀ ਵੀ ਆ, ਗਲਤ ਵੀ ਆ। ਕੋਈ ਲੋਕੀ ਚਾਹੁੰਦੇ Controversy ਨਾ ਹੀ ਰਵੇ, ਅਗਰ ਹੋ ਚੁੱਕੀ ਹੈ ਤਾਂ ਮਤਲਬ ਉਹ ਸਿਰਫ ਸਾਡੇ ਤੱਕ ਹੀ ਰਵੇ ਗੱਲ ਜਿੰਨੀ ਵੀ ਹੈ, ਹੈ ਨਾ। ਪਰ ਕਈ controversy ਕ੍ਰੀਏਟ ਕਰਦੇ ਨੇ ਇੱਥੇ, ਕਿਉਂਕਿ ਆਪਾਂ ਗਲਤ ਹਰ ਇੱਕ ਨੂੰ ਤਾਂ ਨਹੀਂ ਕਹਿ ਸਕਦੇ, ਉਹ controversy ਕ੍ਰੀਏਟ ਕਰਦੇ ਨੇ ਵੀ ਹਾਂ ਵੀ ਤਾਂ ਕਿ ਉਹ Famous ਹੋ ਸਕਣ, viral ਹੋਣਗੇ। ਜੇ controversy ਹੋਏਗੀ ਤਾਂ ਹੀ ਉਹਨਾਂ ਦਾ ਨਾਮ socialmedia ਦੇ ਵਿੱਚ ਆਵੇਗਾ। ਉੱਥੇ ਹੀ ਕੁਛ ਇੱਦਾਂ ਦੇ ਵੀ ਨੇ ਜਿਹੜੇ ਨਹੀਂ ਚਾਹੁੰਦੇ ਕਿ ਸਾਡੀ ਪ੍ਰਾਈਵੇਸੀ ਹੈ ਜਿਹੜੀ ਉਹ ਰਵੇ ਜਾਂ ਕਿ ਪਬਲਿਕਲੀ ਉਹ ਨਾ ਜਾਵੇ। ਲਾਈਕ ਵਿਰਾਟ ਕੋਹਲੀ, ਜਿਵੇਂ ਉਹਨਾਂ ਦੀ ਹੈ ਨਾ ਬੇਟੀ ਨੂੰ ਥ੍ਰੈਟ ਕਾਲਸ ਵਗੈਰਾ ਆਏ ਸੀਗੇ, ਤਾਂ ਉਹਨਾਂ ਨੇ ਮਤਲਬ ਇਹ ਚਾਹਿਆ ਸੀਗਾ ਕਿ ਸਾਡੀ ਜਿਹੜੀ ਪ੍ਰਾਈਵੇਸੀ ਹੈ ਉਹਨੂੰ ਰਹਿਣ ਦਿਓ, ਉਹਨੂੰ ਨਾ ਉਛਾਲੋ ਪਬਲਿਕ ਦੇ ਵਿੱਚ। ਤਾਂ ਇਹ ਵੀ ਚੀਜ਼ ਹੁੰਦੀ ਹੈ, ਜ਼ਰੂਰੀ ਨਹੀਂ Controversy ਮਤਲਬ ਬਹੁਤ ਕ੍ਰੀਏਟ ਹੁੰਦੀ ਰਹਿੰਦੀਆਂ ਨੇ।
ਤਾਂ ਮਤਲਬ ਅੱਜ ਕੱਲ੍ਹ ਲੋਕਾਂ ਦੇ ਵਿੱਚ vloges ਦਾ ਵੀ ਬਹੁਤ ਕਰੇਜ਼ ਹੈ, ਬਹੁਤ ਬਣਾਉਂਦੇ ਆ ਲੋਕ vloges, ਤੇ ਉਹਨਾਂ ਨੇ ਹਰ ਇੱਕ ਛੋਟੀ ਛੋਟੀ ਚੀਜ਼ ਦੱਸਣੀ ਹੈ ਕਿ ਹਾਂ ਅਸੀਂ ਰੋਟੀ ਆ ਖਾਈ ਹੈ, ਅਸੀਂ ਸਬਜ਼ੀ ਆ ਬਣਾਈ ਹੋਈ ਹੈ, ਸਾਡੇ ਘਰ ਆਹ ਹੋ ਗਿਆ ਹੈ, ਅਸੀਂ ਇੱਥੇ ਘੁੰਮਣ ਚੱਲੇ ਹਾਂ।
ਬਹੁਤ ਜ਼ਿਆਦਾ ਕਰੇਜ਼, ਸੀਰੀਅਸਲੀ। ਹਾਂ, ਪ੍ਰਾਈਵੇਸੀ ਨਾਮ ਦੀ ਕੋਈ ਚੀਜ਼ ਰਹੀ ਨਹੀਂ ਅੱਜ ਕੱਲ੍ਹ ਲਾਈਫ ਦੇ ਵਿੱਚ।
ਬਹੁਤ
ਮਤਲਬ ਜਿਹਨੂੰ ਵੇਖੋ, ਅਗਰ ਆਪਾਂ YouTube ਖੋਲੀ ਜਾਂ ਫਿਰ ਇੰਸਟਾ ਖੋਲੀ, ਕੀ ਦਿਖਦਾ? ਵਲੋਗ, ਬਈ ਮੈਨੇ ਅੱਜ ਪੂਰਾ ਦਿਨ ਆਹ ਕੀਤਾ, ਵੀ ਮੇਰੇ ਮੁੰਡੇ ਨੇ ਆਹ ਕਰ ਲਿਆ, ਮੇਰਾ ਯੇ ਵੋ, ਮਤਲਬ ਕੱਲੀ ਕੱਲੀ ਚੀਜ਼ ਹੈ ਜਿਹੜੀ ਉਹਦੇ 'ਚ ਸ਼ੋਅ ਕੀਤੀ ਜਾਂਦੀ ਹੈ, ਕੱਲੀ ਕੱਲੀ ਚੀਜ਼ ਉਹ ਦਿਖਾਉਂਦੇ ਨੇ। ਫਿਰ ਉਸ ਤੋਂ ਬਾਅਦ ਅਗਰ ਕੁਛ ਇੱਦਾਂ ਦਾ ਹੋ ਜਾਂਦਾ, ਜਿਵੇਂ ਨਾ ਇੱਕ ਉਹ ਹੋਇਆ ਸੀਗਾ ਵਲੋਗ ਇੱਦਾਂ ਹੀ ਕੋਈ ਬਣਾਉਂਦਾ ਸੀਗਾ ਤੇ ਉਹਦੇ ਘਰ ਨਾ ਮਤਲਬ ਉਹਨੇ ਚੋਰੀ ਹੋ ਗਈ ਉਹਦੇ ਘਰੇ। ਹੁਣ ਤੁਸੀਂ ਦੱਸੋ ਕੌਣ ਇਹਦੇ 'ਚ ਗਲਤ ਹੈ? ਜਿਹਨੇ ਵਲੋਗ ਬਣਾਇਆ ਹੈ ਨਾ, ਉਹ ਗਲਤ ਹੋਇਆ ਵੀ ਤੁਸੀਂ ਪਹਿਲਾਂ ਵਲੋਗ ਬਣਾਉਂਦੇ ਹੋ, ਫਿਰ ਕਹਿੰਦੇ ਹੋ ਕਿ ਬਈ ਉਹ ਐ ਹੋ ਗਿਆ, ਐ ਹੋ ਗਿਆ। ਮਤਲਬ ਤੁਸੀਂ ਪ੍ਰਾਈਵੇਸੀ ਨਾਮ ਦੀ ਕੋਈ ਚੀਜ਼ ਹੀ ਨਹੀਂ ਰਹੀ ਹੈਗੀ। ਤੁਸੀਂ ਹਰ ਇੱਕ ਚੀਜ਼ socialmedia ਇੱਦਾਂ ਦਾ ਹੋ ਗਿਆ ਨਾ, ਹਰ ਇੱਕ ਚੀਜ਼ ਤੁਸੀਂ ਸ਼ੋਅ ਕਰ ਦਿੰਦੇ ਹੋ। ਫਿਰ ਉਸ ਤੋਂ ਬਾਅਦ ਤੁਹਾਡੀਆਂ ਵੀਡੀਓਜ਼ ਜਦ viral ਹੁੰਦੀਆਂ ਨੇ ਐਸੀਆਂ ਵੈਸੀਆਂ, ਫਿਰ ਤੁਸੀਂ ਬਲੇਮ ਦੂਜਿਆਂ 'ਤੇ ਪਾਉਂਦੇ ਹੋ।
ਤੇ ਅੱਜ ਕੱਲ੍ਹ ਆ ਵੀ ਹੈ ਕਿ ਲੋਕ ਮਤਲਬ ਵੱਡੀਆਂ ਵੱਡੀਆਂ ਗੱਡੀਆਂ ਲੈ ਕੇ ਵੀਡੀਓਜ਼ ਬਣਾਉਂਦੇ ਆ, ਤਾਂ ਕੀ ਉਹ ਗੱਡੀਆਂ ਉਹਨਾਂ ਦੀਆਂ ਹੀ ਹੁੰਦੀਆਂ?
ਹੋ ਵੀ ਸਕਦੀ ਹੈ, ਨਹੀਂ ਵੀ ਹੋ ਸਕਦੀਆਂ। ਕਈ ਲੋਨ 'ਤੇ ਵੀ ਲੈਂਦੇ ਨੇ, ਆਪਣੀਆਂ ਵੀ ਹੋ ਸਕਦੀਆਂ ਨੇ, ਕਿਉਂਕਿ ਕਹਿੰਦੇ ਕਿ ਜਿੱਦਾਂ ਬੰਦਾ socialmedia ਮਤਲਬ ਇੱਦਾਂ ਦੇ ਕੰਟੈਂਟ ਕ੍ਰੀਏਟਰ ਹੋ ਗਏ ਜਾਂ ਫਿਰ ਇਨਫਲੂਐਂਸਰ ਹੋ ਗਏ, ਹੈ ਨਾ, ਉਹ ਵੀਡੀਓਜ਼ ਬਣਾਉਣੀ ਸ਼ੁਰੂ ਕਰਦਾ, ਉਹਨਾਂ ਦੀ ਇਨਕਮ ਹੈ ਜਿਹੜੀ ਇੰਨੀ ਤਾਂ ਹੁਣ ਸ਼ੁਰੂ ਹੋ ਹੀ ਜਾਂਦੀ ਹੈ ਕਿ ਉਹ ਆਪਣੀ ਇੱਕ ਪਰਸਨਲ ਲੈ ਸਕਦੇ ਨੇ ਕਾਰ।
ਤਾਂ ਨਾਟ ਅ ਬਿਗ ਡੀਲ।
ਤਾਂ ਜਿਵੇਂ ਅੱਜ ਕੱਲ੍ਹ ਹਰ ਕੋਈ socialmedia ਤੇ ਲੱਗਿਆ ਰਹਿੰਦਾ ਹੈ, ਵੱਡੇ ਤਾਂ ਵੱਡੇ, ਛੋਟੇ ਬੱਚੇ ਵੀ socialmedia ਤੇ ਹੀ, ਉਹਨਾਂ ਦੇ ਹੱਥ ਵਿੱਚ ਬੁੱਕਸ ਦੀ ਜਗ੍ਹਾ ਨਾ ਅਸੀਂ ਫੋਨ ਹੀ ਦੇਖ ਸਕਦੇ ਹਾਂ। ਤਾਂ ਅਸੀਂ ਆਉਣ ਵਾਲੀ ਆਪਣੀ ਜਨਰੇਸ਼ਨ ਨੂੰ ਕਿਵੇਂ ਇਸ socialmedia ਤੋਂ ਬਚਾ ਸਕਦੇ?
ਦੇਖੋ, ਇਹ ਤਾਂ ਸਭ ਪੇਰੈਂਟਸ ਹੀ ਕਰ ਸਕਦੇ ਹੈ ਨਾ। ਪੇਰੈਂਟਸ ਜਿੰਨਾ ਹੋ ਸਕੇ ਆਪਣੇ ਬੱਚਿਆਂ ਨੂੰ ਨਾ ਇਸ ਚੀਜ਼ ਤੋਂ ਦੂਰ ਰੱਖਣਗੇ, ਉਨਾ ਵਧੀਆ, ਕਿਉਂਕਿ ਇਹ ਇੱਕ ਤਰ੍ਹਾਂ ਦੇ ਨਾ ਜਾਲ ਹੈ। ਲਾਈਕ ਉਹ ਨਹੀਂ ਕਹਿੰਦੇ ਸੀਗੇ ਮਹਾਭਾਰਤ ਦੇ ਵਿੱਚ, ਕਹਿੰਦੇ ਚੱਕਰਵਿਊ, ਅਭਿਮਨਿਊ ਜਿਵੇਂ ਫਸ ਗਿਆ, ਉਹ ਤੋਂ ਬਾਹਰ ਨਹੀਂ ਨਿਕਲ ਸਕਿਆ, ਉਵੇਂ ਅਗਰ ਬੱਚੇ ਇਸ ਚੱਕਰਵਿਊ ਵਿੱਚ ਫਸ ਗਏ ਨਾ, socialmedia ਦੇ ਵਿੱਚ ਫਸ ਗਏ, ਤਾਂ ਉੱਥੋਂ ਦੀ ਬਾਹਰ ਆਉਣਾ ਬਹੁਤ ਹੀ ਔਖਾ ਹੈ, ਕਿਉਂਕਿ ਹੈ ਹੀ ਐਸੀ ਚੀਜ਼ ਹੈ, ਕਿਉਂਕਿ ਜਿੰਨਾ ਅੰਦਰ ਜਾਈ ਜਾਓ ਜਾਈ ਜਾਓ, ਫਿਰ ਬੱਚਾ ਓਨਾ ਹੀ ਅੰਦਰ ਅੰਦਰ ਵੜਦਾ ਰਹੇਗਾ ਉਸ ਚੀਜ਼ ਨੂੰ। ਮਤਲਬ ਰੀਲਸ ਆਪਾਂ ਦੇ ਸਕਰੋਲ ਕਰਦੇ ਰਹਿੰਦੇ ਹਾਂ ਵੀ ਆਪਾਂ ਛੱਡਦੇ ਨਹੀਂ ਹੈਗੇ ਉਸਨੂੰ, ਲਾਈਕ ਉੱਦਾਂ ਹੀ ਆ। ਬੱਚਿਆਂ 'ਤੇ ਤਾਂ ਜ਼ਿਆਦਾ ਧਿਆਨ ਦੇਣਾ ਚਾਹੀਦਾ, ਕਿਉਂਕਿ ਪੇਰੈਂਟਸ ਜਿਹੜੇ ਨਾ ਅੱਜ ਕੱਲ੍ਹ ਦੇ ਟਾਈਮ ਵਿੱਚ ਕੀ ਹੈ ਕਿ ਪੇਰੈਂਟਸ ਬਾਹਰ ਜਾਂਦੇ ਆ ਜੋਬ ਕਰਨ ਲਈ, ਤਾਂ ਉਹ ਆਪਣੇ ਬੱਚਿਆਂ ਦਾ ਪੂਰਾ ਧਿਆਨ ਨਹੀਂ ਦੇ ਪਾਉਂਦੇ, ਉਹਨਾਂ ਨੂੰ ਅੱਛੀ ਸਿੱਖਿਆ ਜਿਹੜੀ ਆ ਉਹ ਨਹੀਂ ਮਿਲ ਪਾਉਂਦੀ ਪ੍ਰੋਪਰ ਜੋ ਮਿਲਣੀ ਚਾਹੀਦੀ। ਹਾਲਾਂਕਿ ਬਹੁਤ ਬੱਚੇ ਹੈਗੇ ਆ ਜਿਨ੍ਹਾਂ ਨੂੰ ਅੱਛੇ ਪੇਰੈਂਟਸ ਮਿਲਦੇ, ਅੱਛੀ ਚੀਜ਼ਾਂ ਸਿਖਾਉਂਦੇ ਵੀ ਨੇ, ਬਟ ਉੱਥੇ ਹੀ ਕੁਝ ਇੱਦਾਂ ਦੇ ਵੀ ਨੇ ਜਿਹੜੇ ਮਤਲਬ ਪੇਰੈਂਟਸ ਨਹੀਂ ਦੇ ਪਾਉਂਦੇ ਆ ਟਾਈਮ, ਜਿਸ ਕਰਕੇ ਬੱਚਾ ਜਿਹੜਾ ਮੋਬਾਇਲ ਆਪਣਾ ਸਾਥੀ ਬਣਾ ਲਿਆ ਅਤੇ ਉਸੀ 'ਚ ਹੀ ਲੱਗੇ ਹੋਏ ਨੇ, ਪੂਰਾ ਪ੍ਰੋਪਰ ਆਪਣਾ ਟਾਈਮ ਉਸੀ ਨੂੰ ਦਿੰਦੇ ਨੇ, ਅਤੇ ਉਸ ਟਾਈਮ ਦੇ ਵਿੱਚ ਨਾ ਬੱਚਾ ਵਿਗੜਦਾ ਵੀ ਹੈ। ਆਪਾਂ ਦੇਖਦੇ ਹਾਂ ਹੈ ਨਾ ਵੀ ਗਲਤ ਚੀਜ਼ਾਂ ਦੇਖਦੇ ਨੇ ਤਾਂ ਉਹ ਫਿਰ ਕ੍ਰਾਈਮ ਦੇ ਵੱਲ ਵੀ ਚਲੇ ਜਾਂਦੇ ਕਈ ਤਾਂ, ਜਿਵੇਂ ਜਿਵੇਂ ਏਜ ਹੁੰਦੀ ਹੈ ਉਸ ਉਸ ਅਕੋਰਡਿੰਗ। ਜਿਵੇਂ ਤੁਸੀਂ ਦੇਖਿਆ ਅੱਜ ਕੱਲ੍ਹ ਦਾ ਕ੍ਰਾਈਮ 13-14 ਸਾਲ ਦੇ ਬੱਚੇ ਵੀ ਕਰਨ ਲੱਗ ਪਏ ਨੇ, ਤਾਂ ਉਹ ਚੀਜ਼ ਕਿਤੇ ਨਾ ਕਿਤੇ ਇਫੈਕਟ ਕਰਦੀ ਹੈ ਬੱਚਿਆਂ 'ਤੇ, ਹੈ ਨਾ। ਮੋਬਾਇਲ ਤਾਂ ਸੱਚੀ ਬਹੁਤ ਹੀ ਬੇਕਾਰ ਚੀਜ਼ ਹੈ। ਪੇਰੈਂਟਸ ਨੂੰ ਧਿਆਨ ਪੂਰਾ ਦੇਣਾ ਚਾਹੀਦਾ, ਉਹਨਾਂ ਨੂੰ ਟਾਈਮ ਦੇਣਗੇ ਤਾਂ ਜ਼ਿਆਦਾ ਬੈਟਰ ਗੱਲ ਹੈ। ਉਹਨਾਂ ਨੂੰ ਮਤਲਬ ਜਿੰਨਾ ਹੋ ਸਕੇ ਨਾ ਬਾਹਰ ਭੇਜਣ, ਗੇਮਸ ਖਿਡਾਉਣ ਤਾਂ ਬਹੁਤ ਵਧੀਆ ਗੱਲ ਹੈ। ਗੇਮਸ ਐਸੀ ਚੀਜ਼ ਹੈ ਕਿ ਉਹਨਾਂ ਨੂੰ ਨਾ ਮੋਬਾਇਲ ਤੋਂ ਦੂਰ ਰੱਖੇਗੀ। ਪਰ ਅੱਜ ਕੱਲ੍ਹ ਦੇ ਬੱਚੇ ਕੀ ਕਰਦੇ, ਗੇਮਸ ਬਾਹਰ ਦਾ ਕੀ ਖੇਡਣ, ਉਹਨਾਂ ਨੇ ਮੋਬਾਇਲ 'ਚ ਹੀ ਖੇਡਣੀ ਸ਼ੁਰੂ ਕਰ ਦੇਣੀ, ਲਾਈਕ ਪਬਜੀ ਬਹੁਤ ਜ਼ਿਆਦਾ ਖੇਡਦੇ ਹੈ ਨਾ। ਅਤੇ ਹੁਣ ਬਹੁਤ ਸਾਰੀ ਇੱਦਾਂ ਦੀ ਗੇਮਸ ਆ ਗਈਆਂ ਕਿ ਉਹਨਾਂ ਨੇ ਲਗਾਤਾਰ ਉਸਨੂੰ ਖੇਡਣਾ ਹੀ ਖੇਡਣੀ ਆ। ਪਹਿਲਾਂ ਟਾਈਮ 'ਚ ਕੀ ਹੁੰਦਾ ਸੀਗਾ, ਆਪਾਂ ਕਿੰਨੀ ਵਧੀਆ ਗੇਮਸ ਖੇਡਦੇ ਸੀ, ਹੈ ਨਾ, ਵੀ 24 ਘੰਟੇ ਆਪਾਂ ਬਸ ਇਹ ਗੇਮ ਖੇਡ ਲਈਏ ਬਸ, ਘਰ ਤਾਂ ਵੜਨਾ ਹੀ ਨਹੀਂ ਸੀਗਾ। ਉਦੋਂ ਆਪਾਂ ਮੋਬਾਇਲ ਵਗੈਰਾ ਹੁੰਦੇ ਵੀ ਕਿੱਥੇ ਸੀ ਇੰਨੇ, ਕਿਹੜੇ ਹੁੰਦੇ ਸੀ ਉਹ ਕੀਪੈਡ ਵਾਲੇ ਨੋਰਮਲ ਜਿਹੇ ਫੋਨ, ਇੰਨਾ ਆਪਾਂ ਨੂੰ ਧਿਆਨ ਵੀ ਨਾ ਦੇ, ਹਾਂ ਵੀ ਹੈਗਾ ਤਾਂ ਹੈਗਾ, ਪਿਆ ਰਵੇ ਜਿੱਥੇ ਮਰਜ਼ੀ। ਪਰ ਹੁਣ ਮੋਬਾਇਲ ਐਸੀ ਚੀਜ਼ ਹੋ ਗਈ ਹੈ ਕਿ ਉਸਨੂੰ ਦੇਖਣਾ ਅਤੇ socialmedia ਯੂਜ਼ ਕਰਨਾ ਤਾਂ ਬਹੁਤ ਹੀ ਆਮ ਜਿਹੀ ਗੱਲ ਹੋ ਗਈ ਆ। ਅਤੇ ਕੁਝ ਇੱਦਾਂ ਦੇ ਵੀ ਪੇਰੈਂਟਸ ਨੇ ਜਿਹੜੇ ਮਤਲਬ ਆਪਣੇ ਬੱਚੇ ਨੂੰ ਅੱਗੇ ਕਰਦੇ ਆ, ਕਹਿੰਦੇ ਅਸੀਂ ਫੇਮ ਨਹੀਂ ਮਿਲਿਆ, ਚੱਲ ਬੱਚੇ ਨੂੰ ਅੱਗੇ ਕਰ ਲਈਏ, ਹੈ ਨਾ, ਫੇਮ ਵਾਸਤੇ। ਬਹੁਤ ਘੱਟ, ਮਤਲਬ ਬਹੁਤ ਹੁੰਦੇ ਨੇ ਪੇਰੈਂਟਸ ਇੱਦਾਂ, ਸਾਰੇ ਨਹੀਂ ਆਪਾਂ ਕਹਾਂਗੇ। ਤਾਂ ਉਹ ਚਾਹੁੰਦੇ ਨੇ ਕਿ ਸਾਨੂੰ ਕਿੱਥੇ ਦਾ ਫੇਮ ਮਿਲੇ, ਤਾਂ ਉਸ ਦੇ ਥਰੂ ਵੀ, ਉਹ ਬੱਚਿਆਂ ਦੇ ਥਰੂ ਵੀ ਕਿਤੇ ਨਾ ਕਿਤੇ ਉਹ ਚੀਜ਼ ਨੂੰ ਲੈਂਦੇ ਆ ਵੀ ਫੇਮ ਮਿਲ ਜੇ ਤਾਂ ਬਹੁਤ ਵਧੀਆ ਗੱਲ ਆ, ਵੀ ਹਾਂ ਵੀ ਚਲੋ ਬੱਚੇ ਸਾਡੇ ਕਰਨਗੇ, ਜਾਂ ਡਾਂਸ ਕਰਵਾ ਲਿਆ ਜਾਂ ਹੋਰ ਵੀ ਐਕਟੀਵਿਟੀਜ਼ ਕਰਵਾ ਲਈਆਂ, socialmedia 'ਤੇ ਪਾਉਂਦੇ ਨੇ।
ਤਾਂ ਉਹ ਬੱਚੇ 'ਤੇ ਇਫੈਕਟ ਵੀ ਕਰਦੀਆਂ ਨੇ। ਤੇ ਬੱਚੇ ਵੀ ਅੱਜ ਕੱਲ੍ਹ ਬਹੁਤ ਅੱਜ ਕੱਲ੍ਹ ਇਸ ਚੀਜ਼ ਨੂੰ ਨਾ ਬੜਾ ਇੰਜੋਏ ਕਰਦੇ ਵੀ ਅਸੀਂ ਵੀ ਇਸ ਚੀਜ਼ ਨੂੰ ਕਰਨਾ ਹੈ ਤੇ ਬਹੁਤ ਵਧੀਆ ਲੱਗਦਾ ਹੈ ਨਾ। ਪੜ੍ਹਨਾ ਤਾਂ ਕੀ ਹੈ, ਉਹਨਾਂ ਨੂੰ ਕਲਚਰ ਦੇ ਬਾਰੇ ਨਹੀਂ ਪਤਾ, ਨਾ ਉਹਨਾਂ ਨੂੰ ਇਹ ਪਤਾ ਹੈ ਕਿ ਹਾਂ ਵੀ ਸਾਡੀ GK ਵਗੈਰਾ ਜੋ ਵੀ ਹੈ, ਨੌਲੇਜ ਇੰਨੀ ਨਹੀਂ ਹੈ ਕਿ ਜਿੰਨੀ ਇਹਨਾਂ ਨੂੰ ਨੌਲੇਜ ਹੋਏਗੀ socialmedia ਦੀ। ਕੁਛ ਵੀ ਪੁੱਛ ਲਓ ਔਰ socialmedia ਬਾਰੇ ਪੱਕਾ ਪਤਾ ਹੋਏਗਾ। ਨਾਲੇ ਇੱਕ ਗੱਲ ਹੋਰ ਹੈ ਵੀ ਬੱਚਿਆਂ ਨੂੰ ਪੁੱਛ ਲਓ ਨਾ ਕਿ ਸਾਡੇ ਇੰਡੀਆ ਦਾ ਇਹ ਪ੍ਰਾਈਮ ਮਿਨਿਸਟਰ, ਪ੍ਰੈਜ਼ੀਡੈਂਟ ਕੌਣ ਹੈ, ਈਵਨ ਕਿ ਪੰਜਾਬ ਦਾ ਹੀ ਪੁੱਛ ਲਓ, ਨਹੀਂ ਪਤਾ ਹੋਏਗਾ। ਉਹਨਾਂ ਨੂੰ ਇਹ ਪਤਾ ਹੋਏਗਾ ਗਿੱਪੀ ਗਰੇਵਾਲ ਨੇ ਕਿਹੜਾ ਗਾਣਾ ਗਾਇਆ ਤੇ ਕਿਹੜਾ ਨਵਾਂ ਆਇਆ, ਦਿਲਜੀਤ ਨੇ ਕਿਹੜਾ ਗਾਣਾ ਗਾਇਆ, ਉਹ ਸਭ ਪਤਾ ਹੋਊਗਾ ਉਹਨਾਂ ਨੂੰ। ਤਾਂ ਉਹ ਚੀਜ਼ ਕੀ ਹੈ ਕਿ socialmedia ਕਰਕੇ ਉਹਨਾਂ ਦੇ ਗਲਤ ਵੀ ਇਫੈਕਟ ਪੈ ਰਿਹਾ। ਤਾਂ ਜਿੰਨਾ ਹੋ ਸਕੇ ਪੇਰੈਂਟਸ ਆਪਣੇ ਬੱਚਿਆਂ ਨੂੰ ਇਹਨਾਂ ਚੀਜ਼ਾਂ ਤੋਂ ਦੂਰ ਰੱਖਣਗੇ ਤਾਂ ਜ਼ਿਆਦਾ ਬੈਟਰ, ਨਹੀਂ ਤਾਂ ਫਿਰ ਸਾਡੀ ਆਉਣ ਵਾਲੀ ਜਨਰੇਸ਼ਨ ਹੈ ਨਾ, ਉਹ ਵੀ ਫਿਰ ਇੱਦਾਂ ਦੀ ਹੋਵੇਗੀ, ਉਹ ਵੀ ਬੜੀ ਮਤਲਬ ਚੰਗੀ ਨਹੀਂ ਹੋਵੇਗੀ। ਤਾਂ ਆਉਣ ਵਾਲੀ ਜਨਰੇਸ਼ਨ ਨੂੰ ਜੇਕਰ ਬਚਾਉਣਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾਂ ਆਪਣੇ ਬੱਚਿਆਂ ਨੂੰ ਇਸ ਚੀਜ਼ ਤੋਂ ਦੂਰ ਰੱਖੋ।
ਤਾਂ ਥੋੜ੍ਹੇ ਦਿਨ ਪਹਿਲਾਂ ਇੱਕ ਨਿਊਜ਼ ਵੀ ਆਈ ਸੀਗੀ ਕਿ PUBG ਖੇਲਦਾ ਸੀ ਇੱਕ ਨੌਜਵਾਨ, ਤਾਂ ਉਹਨੇ PUBG ਤੋਂ ਆਪਣੇ ਫਰੈਂਡਸ ਤੋਂ ਇਹ ਸਿੱਖਿਆ ਹੈ ਕਿ ਨਕਲੀ ਨੋਟ ਕਿਵੇਂ ਬਣਾਏ ਜਾਂਦੇ ਆ।
ਦੇਖੋ, ਉਹੀ ਗੱਲ ਹੈ ਨਾ ਕਿ ਕਿਤੇ ਨਾ ਕਿਤੇ ਕੋਈ ਚੀਜ਼ ਗਲਤ ਹੀ ਕਰਦੀਆਂ ਨੇ। ਆਪਾਂ ਸੋਚਦੇ ਹਾਂ ਕਿ ਨਹੀਂ ਵੀ ਫਿਰ ਕੀ ਹੈ, ਗੇਮ ਹੀ ਹੈ, ਚੱਲ ਖੇਡ ਲੈਂਦੇ ਹਾਂ, ਬਟ ਇਹ ਇਫੈਕਟ ਕਰਦੀਆਂ ਨੇ। ਬਹੁਤ ਬੱਚੇ ਐਸੇ ਨੇ PUBG ਦੇ ਕਰਕੇ ਇੰਨੇ ਜ਼ਿਆਦਾ ਇਫੈਕਟ ਕੀਤਾ, ਮੈਂਟਲੀ ਵੀ ਕਰਦੀਆਂ ਨੇ ਕਈਆਂ ਨੂੰ। ਮੈਂ ਵੀ ਉਹਨਾਂ ਦੀ ਡਿਪਰੈਸ਼ਨ 'ਚ ਵੀ ਜਾਂਦੇ ਲੱਗੇ ਹੋਏ ਨੇ, ਇਨ ਵੀ ਕਿ ਨੀਂਦ ਦੇ ਵਿੱਚ ਵੀ ਗੇਮ ਖੇਡ ਰਹੇ ਹੁੰਦੇ ਨੇ, ਹੈ ਨਾ। ਤਾਂ ਉਹੀ ਚੀਜ਼ਾਂ ਇਫੈਕਟ ਕਰਦੀਆਂ ਨੇ PUBG। ਹੁਣ ਤੁਸੀਂ ਜਿਵੇਂ ਕਹਿ ਰਹੇ ਹੋ ਕਿ ਉਹਨਾਂ ਨੇ ਕਰੰਸੀ ਬਣਾਉਣੀ ਸਿੱਖ ਲਈ, ਦੇਖੋ PUBG ਕਿਵੇਂ ਉਹਨਾਂ ਨੇ ਸਿੱਖਿਆ,
ਪ੍ਰਿੰਟਰ ਘਰ ਲਿਆਇਆ, ਆਨਲਾਈਨ ਸਾਰਾ ਸਿੱਖਿਆ ਉਹਨੇ ਕਿ ਕਿਵੇਂ ਬਣਾਏ ਜਾਂਦੇ।
ਗੱਲ ਉਹੀ ਹੈ ਨਾ ਕਿ ਗਲਤ ਇਫੈਕਟ ਪਾਉਂਦੀਆਂ ਨੇ ਚੀਜ਼ਾਂ। ਹਾਲਾਂਕਿ ਬੈਨ ਵੀ ਲੱਗ ਗਿਆ ਇਹਦੇ ਤੇ, ਬਟ ਫਿਰ ਵੀ ਕਿਤੇ ਨਾ ਕਿਤੇ ਉਹ ਚੀਜ਼ ਇਫੈਕਟ ਪਾ ਰਹੀਆਂ ਨੇ ਬੱਚਿਆਂ ਨੂੰ। ਇਹਨਾਂ ਅਗਰ ਬੱਚੇ ਖੁਦ ਵੀ ਸਮਝਣ, ਪੇਰੈਂਟਸ ਵੀ ਕਿੰਨਾ ਕਰਨ, ਬੱਚੇ ਵੀ ਤਾਂ ਦੇਖਣ ਕਿ ਹਾਂ ਵੀ ਇਹ ਚੀਜ਼ ਗਲਤ, ਉਹਨਾਂ ਨੂੰ ਪਤਾ ਹੈ ਕਿ ਗਲਤ ਹੈ, ਫਿਰ ਵੀ ਉਹਨਾਂ ਨੂੰ ਉਸ ਲਾਈਨ 'ਚ ਜਾਣਾ ਹੀ ਜਾਣਾ। ਤਾਂ ਇਸ ਚੀਜ਼ ਤੋਂ ਜਿੰਨਾ ਕੁ ਪਿੱਛੇ ਰਹੋ, ਦੂਰ ਰਹੋਗੇ ਤਾਂ ਜ਼ਿਆਦਾ ਬੈਟਰ ਹੈ, ਨਹੀਂ ਤਾਂ ਫਿਰ ਕੰਮ ਉਹੀ ਰਹਿਣਾ, ਫਿਰ ਤਾਂ ਕ੍ਰਾਈਮ ਕ੍ਰਾਈਮ ਹੀ ਹੋਣਾ, ਕਿਉਂਕਿ ਅੱਜ ਕੱਲ੍ਹ ਤਾਂ ਕ੍ਰਾਈਮ ਬਹੁਤ ਜ਼ਿਆਦਾ ਵੱਧ ਗਿਆ। ਇਹੀ ਚੀਜ਼ ਹੈ ਕਿ ਆਪਾਂ ਵੀਡੀਓਜ਼ ਐਸੀ ਦੇਖਦੇ, YouTube ਖੋਲ੍ਹ ਲਓ, ਆਪਾਂ ਨੂੰ ਇਹੀ ਚੀਜ਼ਾਂ ਬਹੁਤ ਵੇਖਣ ਨੂੰ ਮਿਲਦੀਆਂ। ਕ੍ਰਾਈਮ ਮਤਲਬ ਛੋਟੇ ਬੱਚੇ ਜ਼ਿਆਦਾ ਕ੍ਰਾਈਮ ਕਰ ਰਹੇ ਨੇ, ਹੈ ਨਾ, ਚਾਹੇ 13-14 ਸਾਲ ਦੇ ਬੱਚੇ ਨੇ, ਉਹਨਾਂ ਦੇ ਜ਼ਿਆਦਾ ਇਹ ਚੀਜ਼ਾਂ ਵੀਡੀਓਜ਼ ਕਿੱਦਾਂ ਦੀ ਦੇਖਦੇ ਆਪਾਂ ਨੂੰ ਕੀ ਪਤਾ। ਪੇਰੈਂਟਸ ਆਪਣੇ ਬੱਚਿਆਂ ਨੂੰ, ਅਗਰ ਛੋਟੇ ਬੱਚੇ ਨੇ, ਉਹਨਾਂ ਨੂੰ ਇੱਕ ਅਲੱਗ ਤੋਂ YouTube ਆ, ਕਿਡਸ YouTube ਹੈ, ਹੈ ਨਾ, ਉਹ ਦਿਖਾ ਸਕਦੇ ਹੋ ਤਾਂ ਕਿ ਉਹਨਾਂ ਬੱਚਿਆਂ ਲਈ ਚੀਜ਼ਾਂ ਦਿਖਣ। ਔਰ ਵੱਡੇ ਇਹ ਕਿਉਂ ਚੀਜ਼ ਦਿਖਾਉਂਦੇ ਹੋ? ਸਭ ਤੋਂ ਵੱਧ socialmedia ਮਤਲਬ ਬੱਚਾ ਦੇਖਿਆ ਹੈ ਨਾ, ਮੋਬਾਈਲ ਯੂਜ਼ ਕੀਤਾ ਕਰੋਨਾ ਦੇ ਟਾਈਮ ਦੇ ਵਿੱਚ। ਉਸ ਟਾਈਮ ਦੇ ਵਿੱਚ ਹੀ ਬਹੁਤ ਜ਼ਿਆਦਾ ਹੈ ਨਾ, ਟੀਚਰਸ ਨੇ ਕਿਹਾ ਕਿ ਬਈ ਔਨਲਾਈਨ ਪੜ੍ਹਾਈ ਹੋਣੀ ਹੈ। ਹੁਣ ਆਪਾਂ ਨੂੰ ਕੀ ਪਤਾ ਔਨਲਾਈਨ ਪੜ੍ਹਦੇ ਸੀਗੇ ਬੱਚੇ ਕਿ ਉਹ ਵੀਡੀਓਜ਼ ਕਿੱਦਾਂ ਦੀ ਵੇਖ ਰਹੇ ਨੇ। ਤਾਂ ਉਹ ਵੀ ਕਿਤੇ ਨਾ ਕਿਤੇ ਉਸ ਟਾਈਮ ਦੇ ਵਿੱਚ ਵੀ ਬੱਚੇ ਨੇ ਗਲਤ ਹੀ ਚੀਜ਼ਾਂ ਸ਼ਾਇਦ, ਹਾਲਾਂਕਿ ਸਾਰੇ ਨਹੀਂ ਹੋਣਗੇ, ਉਹੀ ਚੀਜ਼ ਹੈ ਕਿ ਦੁਬਾਰਾ ਉਹੀ ਕਹਾਂਗੇ ਕਿ ਸਾਰੇ ਇੱਕੋ ਜੈਸੇ ਨਹੀਂ ਹੁੰਦੇ, ਵਿੱਚ ਅੱਛੇ ਵੀ ਹੋਣਗੇ ਜੋ ਅੱਛੀ ਚੀਜ਼ਾਂ ਲੈਂਦੇ ਨੇ socialmedia ਤੋਂ, ਹੈ ਨਾ, ਵਧੀਆ ਵੀ ਕਰਦੇ ਨੇ। ਜਿਹੜੇ ਆਪਣੀ ਕਲਾ ਜੋ ਹੁੰਦੀ ਹੈ ਲੋਕਾਂ ਸਾਹਮਣੇ ਰੱਖਦੇ ਨੇ, ਬਟ ਉੱਥੇ ਹੀ ਕੁਝ ਗਲਤ ਵੀ ਲੋਕ ਨੇ, ਤਾਂ ਦੂਰ ਰਹੋ ਤਾਂ socialmedia ਤੋਂ ਬੱਚਿਆਂ ਨੂੰ ਰੱਖੋ ਸਪੈਸ਼ਲੀ, ਤਾਂ ਬਹੁਤ ਅੱਛੀ ਗੱਲ ਹੈ, ਨਹੀਂ ਤਾਂ ਫਿਰ।
ਤਾਂ ਅੱਜ ਲਈ ਸਿਰਫ ਇੰਨਾ ਹੀ, ਮਿਲਦੇ ਹਾਂ ਅਗਲੀ ਪੇਸ਼ਕਸ਼ ਦੇ ਵਿੱਚ। ਧੰਨਵਾਦ।